This belongs to these guys.
ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਥੋੜ੍ਹੀ ਜਿਹੀ ਜਾਣਕਾਰੀ ਆਪਣੇ ਬਾਰੇ ਲੈਣੀ ਚਾਹੁੰਦਾ ਕਿ ਤੁਸੀਂ ਥੋੜ੍ਹੀ ਜਿਹੀ ਬਰੀਫ ਜਿਹੀ ਜਾਣਕਾਰੀ ਦੱਸੋ ਕਿ ਤੁਸੀਂ ਇਸ Conference ਵਿੱਚ ਹਿੱਸਾ ਲੈਣ ਆਏ ਹੋ ਅਤੇ ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੱਸੋ, ਕਦੋਂ ਤੁਰੇ ਹੋ ਅਤੇ ਕਿਹੜੀ ਜਥੇਬੰਦੀ ਨੇ ਜਾਂ ਤੁਹਾਨੂੰ ਘੱਲਿਆ, ਉਹਦੇ ਬਾਰੇ ਥੋੜ੍ਹੀ ਜਿਹੀ ਬਰੀਫਲੀ ਜਾਣਕਾਰੀ ਦਿਓ ਮਾੜੀ ਜਿਹੀ।
ਦਾਸ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰਮਜੀਤ ਸਿੰਘ ਸਰਨਾ ਦੇ ਬਿਹਾਫ ਤੇ United Sikhs ਦੀ Global Sikh Civil Right Conference ਤੇ ਆਇਆ।
ਜੀ। ਜੀ।
ਇਹ ਜਦੋਂ ਉਹਨਾਂ ਨੇ ਪਹਿਲੀ Conference ਕੀਤੀ ਸੀ ਤਾਂ ਵੀ ਦਾਸ ਇੱਥੇ ਹਾਜ਼ਰ ਸੀ, ਜਦੋਂ ਇਹਨਾਂ ਨੇ ਪਟੀਸ਼ਨ ਪਾਈ ਯੂਨਾਈਟਿਡ ਨੇਸ਼ਨਸ ਦੇ ਅੰਦਰ।
ਠੀਕ ਹੈ ਜੀ।
ਉਸ ਤੋਂ ਪਹਿਲਾਂ ਜਦੋਂ ਪਹਿਲੀ ਵਾਰੀ ਪ੍ਰੈਜ਼ੀਡੈਂਟ ਸਰਕੋਜ਼ੀ India ਵਿਜ਼ਿਟ ਕੀਤੇ ਤੇ ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ United Sikhs ਨੇ ਜੁਆਇੰਟਲੀ ਉੱਥੇ ਕੈਂਡਲ ਲਾਈਟ ਮਾਰਚ ਕੀਤਾ ਸੀ, ਜਿਹਦੇ ਆਫਟਰ ਰਿਐਕਸ਼ਨਸ ਬਹੁਤ ਅੱਛੇ ਗਏ ਸਨ ਤੇ ਸਰਕੋਜ਼ੀ ਨੇ ਅਸ਼ੋਰ ਵੀ ਕੀਤਾ ਸੀਗਾ ਕਿ "I will see into the matter."
ਜੀ। ਠੀਕ ਹੈ ਜੀ। ਜੀ।
But ਇਨ ਫਿਊਚਰ ਉਹਨੇ ਕਦੇ ਵੀ ਉਸ ਦੀ ਪੈਰਵੀ ਨਾ ਕੀਤੀ ਤੇ United Sikhs ਨੇ ਵਕਤ ਨਾਲ ਕਈ ਕੋਰਟਸ ਦੇ ਅੰਦਰ ਆਪਣੇ ਇਸ਼ੂ ਨੂੰ ਰੱਖਿਆ ਤੇ ਅੱਜ ਉਹ ਫੈਸਲਾ ਯੂਨਾਈਟਿਡ ਨੇਸ਼ਨਸ ਔਰ ਹਿਊਮਨ ਰਾਈਟ ਕਮਿਸ਼ਨ ਦਾ ਆਇਆ ਹੈ ਸਰਦਾਰ ਰਣਜੀਤ ਸਿੰਘ ਦੇ ਕੇਸ ਵਿੱਚ।
ਠੀਕ ਹੈ ਜੀ। ਜੀ।
ਉਹਦੇ ਅੰਦਰ ਉਮੀਦ ਦੀ ਕਿਰਨ ਜਾਗੀ ਹੈ ਵੀ ਸ਼ਾਇਦ ਫਰਾਂਸ ਵੱਲੋਂ ਇੱਕ ਉੱਤੇ ਦਬਾਅ ਪਏਗਾ ਜਾਂ ਵਧੇਗਾ ਵੀ। ਔਰ ਉਸੇ ਸੰਬੰਧ ਵਿੱਚ ਇਸ ਵਾਰੀ ਵੀ ਜਿਹੜੀ Fourth Global Sikh Civil Right Conference ਹੋਈ ਹੈ, ਉਹਦੇ ਅੰਦਰ ਵੀ ਵੱਖ-ਵੱਖ ਨੁਮਾਇੰਦੇ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਆਪਣੇ ਮਤੇ ਰੱਖੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਇੱਕ ਰੱਖਿਆ, ਸੁਝਾਅ ਦਿੱਤਾ ਹੈ ਕਿ ਅਸੀਂ ਇੱਕ ਬੁਕਲੇਟ ਛਾਪੀਏ ਜਿਹਦੇ ਅੰਦਰ ਡਿਸਟਿੰਕਸ਼ਨ ਕੀਤਾ ਜਾਵੇ ਕਿ how our turban is different from others, ਜੋ International ਲੈਵਲ ਦੇ ਉੱਪਰ ਛਾਪੀ ਜਾਏਗੀ, ਵੰਡੀ ਵੀ ਜਾਏਗੀ, International ਏਅਰਪੋਰਟਸ 'ਤੇ ਵੀ ਰੱਖੀ ਜਾਏਗੀ।
ਜੀ। ਠੀਕ ਹੈ ਜੀ।
ਉਹ ਅਸੀਂ ਇੱਕ ਮਤਾ ਅੱਜ ਪਾਸ ਕੀਤਾ ਹੈ।
ਠੀਕ ਹੈ ਜੀ। ਇੱਕ ਸਵਾਲ ਮੇਰਾ ਥੋੜ੍ਹਾ ਜਿਹਾ ਕੈਲੰਡਰ ਬਾਰੇ ਹੈ ਕਿ ਕਾਫੀ ਸਮਾਂ ਤੱਕ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੈਲੰਡਰ ਜਿਹੜਾ 2003 ਵਾਲਾ ਅਕਾਲ ਤਖਤ ਤੋਂ ਜਾਰੀ ਹੋਇਆ ਸੀ, ਉਹਨੂੰ ਮਾਨਤਾ ਦਿੱਤੀ ਸੀ। ਥੋੜ੍ਹੀ ਜਿਹੀ ਹੁਣ ਤੁਹਾਨੂੰ ਤਬਦੀਲੀ ਕਰਨੀ ਪਈ, ਉਹਦੇ ਪਿੱਛੇ ਕੀ ਮਜਬੂਰੀਆਂ ਸਨ?
ਉਹਦੇ ਅੰਦਰ ਕੋਈ ਮਜਬੂਰੀ ਨਹੀਂ। ਜਿਹੜਾ ਕੈਲੰਡਰ ਹੈ, ਅੱਜ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਗੁਰਪੁਰਬ ਉਸੇ ਅਨੁਸਾਰ ਮਨਾ ਰਹੀ ਹੈ। ਉਹਦੇ ਅੰਦਰ ਸਿਰਫ ਇੱਕ ਤਬਦੀਲੀ ਜਿਹੜੀ ਪਿਛਲੇ ਕੁਝ ਸਮੇਂ ਪਹਿਲੇ ਅਸੀਂ ਕੀਤੀ ਹੈ, ਉਹ ਸਿਰਫ ਸੰਗਰਾਂਦ ਦੇ ਮਸਲੇ ਨੂੰ ਲੈ ਕੇ ਹੈ, ਕਿਉਂਕਿ ਜਿੰਨਾ ਵੀ ਪੰਜਾਬ ਤੋਂ ਬਾਹਰ ਵਸਦਾ ਸਿੱਖ ਹੈ, ਉਹ ਦਰਬਾਰ ਸਾਹਿਬ ਜ਼ਰੂਰ ਵੇਖਦਾ ਹੈ ਤੇ ਦਰਬਾਰ ਸਾਹਿਬ ਜਦੋਂ ਸੰਗਰਾਂਦ ਹੁੰਦੀ ਹੈ, ਉਹਦੀ ਸ਼ਰਧਾ ਹੈ ਵੀ ਅਸੀਂ ਉਸੇ ਦਿਨ ਸੰਗਰਾਂਦ ਮਨਾਈਏ ਜਦੋਂ ਦਰਬਾਰ ਸਾਹਿਬ ਮਨਾਈ ਜਾਂਦੀ ਹੈ।
ਜੀ। ਅੱਛਾ। ਜੀ। ਠੀਕ ਹੈ ਜੀ।
ਤੇ ਸੰਗਤਾਂ ਦੀ ਮੰਗ ਮੁਤਾਬਕ ਮੁੱਖ ਰੱਖਦਿਆਂ ਹੋਇਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਵਿੱਚ ਥੋੜ੍ਹੀ ਜਿਹੀ ਤਬਦੀਲੀ ਕੀਤੀ ਹੈ, ਪਰ ਗੁਰਪੁਰਬ ਦੇ ਮਸਲਿਆਂ ਤੇ ਅੱਜ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਪਰਮਜੀਤ ਸਰਨਾ ਕਾਇਮ ਨੇ ਤੇ ਰਹਿਣਗੇ।
ਠੀਕ ਹੈ ਜੀ। ਅੱਛਾ, ਇੱਕ ਸਵਾਲ ਮੇਰਾ ਇਹ ਹੈ ਕਿ ਤੁਸੀਂ ਅੱਜ ਸਾਰੀ Conference ਨੂੰ ਅਟੈਂਡ ਕੀਤਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰੀ ਗੱਲਬਾਤ ਸੁਣੀ ਹੈ।
ਮੈਂ ਇਸ Conference ਵਿੱਚੋਂ ਇਹ ਗੱਲ ਮੇਰੇ ਸਾਹਮਣੇ ਜਿਹੜੀ ਆਈ ਉਹ ਇਹ ਹੈ ਕਿ ਅਸੀਂ ਸਾਰਾ ਜ਼ੋਰ ਬਾਹਰਲੇ ਦੇਸ਼ਾਂ ਵਾਸਤੇ, ਉਹਨਾਂ ਵਾਸਤੇ ਲਾ ਰਹੇ ਹਾਂ ਲਗਾਤਾਰ ਕਿ ਸਾਨੂੰ ਆਹ ਮਿਲਣਾ ਚਾਹੀਦਾ, ਸਾਡੇ ਲਈ ਆਹ ਹੋਣਾ ਚਾਹੀਦਾ। ਪਰ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਆਪਣੇ ਹੱਥ ਵਿੱਚ ਨੇ, ਜਿਹੜੀਆਂ ਅਜੇ ਤੱਕ ਅਸੀਂ ਲੋਕਾਂ ਨੂੰ ਦੱਸ ਸਕੇ। ਇੰਨਾ ਫਾਸਟ ਮੀਡੀਆ ਜਿਹੜਾ ਹੁਣ ਇਸ ਵੇਲੇ ਹੈਗਾ, ਹੋਣ ਦੇ ਬਾਵਜੂਦ ਵੀ ਅਜੇ ਤੱਕ ਅਸੀਂ ਲੋਕਾਂ ਨੂੰ ਇਹ ਨਹੀਂ ਦੱਸ ਸਕੇ ਕਿ ਅਸੀਂ ਸਿੱਖ ਹਾਂ ਜਾਂ ਸਾਡੀ ਆਪਣੀ ਇੱਕ ਆਪਣੀ ਸਾਡੀ ਰਿਲੀਜੀਅਸ ਬੁੱਕ ਹੈ ਜਾਂ ਗੁਰੂ ਗ੍ਰੰਥ ਸਾਹਿਬ ਹੈ, ਜਦੋਂ ਕਿ ਬਾਈਬਲ ਤੇ ਕੁਰਾਨ ਦਾ ਹਰ ਬੱਚੇ ਬੱਚੇ ਨੂੰ ਪਤਾ ਹੈ। ਇੱਥੇ ਅਮਰੀਕਾ ਦੇ ਵਿੱਚ ਦੋ ਸਿਸਟਮ ਨੇ ਟੈਲੀਵਿਜ਼ਨਾਂ ਦੇ ਘਰ, ਜਿਹਦੇ 'ਚ ਕੇਬਲ ਤੇ ਡਿਸ਼ ਨੈਟਵਰਕ। ਉਹਨਾਂ ਦੋਨਾਂ ਦੇ ਵਿੱਚੋਂ ਜਿਹੜਾ ਵੀ ਮਰਜ਼ੀ ਤੁਸੀਂ ਕਨੈਕਸ਼ਨ ਲੈ ਲਓ, ਭਾਵੇਂ ਡਿਸ਼ ਨੈਟਵਰਕ ਦਾ ਲੈ ਲਓ ਤੇ ਭਾਵੇਂ ਤੁਸੀਂ ਕੇਬਲ ਵਾਲਾ ਲੈ ਲਓ, ਦੋਨਾਂ ਦੇ ਵਿੱਚ ਚਾਰ ਚੈਨਲ ਕ੍ਰਿਸਚਨਾਂ ਦੇ ਫ੍ਰੀ ਆਉਂਦੇ ਨੇ, ਜਿਹੜੇ ਤੁਹਾਨੂੰ ਉਹਨਾਂ ਕੋਈ ਮੁੱਲ ਨਹੀਂ, ਉਹ ਲਗਾਤਾਰ ਤੁਸੀਂ ਸੁਣ ਸਕਦੇ ਹੋ ਉਹਨਾਂ ਦੀ ਗੱਲਬਾਤ। ਜਿਹੜਾ ਵੀ ਮਰਜ਼ੀ ਕਨੈਕਸ਼ਨ ਤੁਸੀਂ ਲੈ ਲਓ, ਜਿਹੜਾ ਵੀ ਮਰਜ਼ੀ ਪੈਕੇਜ ਲੈ ਲਓ, ਉਹਨਾਂ ਦੇ ਚਾਰ ਚੈਨਲ ਫ੍ਰੀ ਆਉਂਦੇ ਨੇ। ਅਸੀਂ ਅੱਜ ਤੱਕ ਕੋਈ ਇਹੋ ਜਿਹਾ ਇੱਕ ਵੀ ਚੈਨਲ ਤਿਆਰ ਨਹੀਂ ਕਰ ਸਕੇ ਜਿਹੜਾ ਕਿ ਫ੍ਰੀ ਦੇ ਸਕੀਏ ਅਸੀਂ ਲੋਕਾਂ ਨੂੰ, ਤੇ ਆਮ ਸਾਨੂੰ ਅੱਜ ਜਿੰਨੀਆਂ ਸਮੱਸਿਆਵਾਂ ਹੋਣ ਡਈਆਂ ਨੇ, ਅਸੀਂ ਲੋਕਾਂ ਨੂੰ ਦੱਸ ਸਕੀਏ ਕਿ ਸਾਡੀ ਇਸ ਢੰਗ ਨਾਲ ਅਸੀਂ ਸਾਡੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਅਰਦਾਸ ਹੈ, ਆਹ ਸਾਡਾ ਕੀਰਤਨ ਹੈ। ਮੇਰੀ ਆਪਣੀ ਜ਼ਿੰਦਗੀ ਦੇ ਵਿੱਚ ਮੈਨੂੰ ਇੱਕ ਗੋਰਾ ਮਿਲਿਆ ਜਿਹੜਾ ਕਿ ਸਿੱਖ ਬਣਿਆ ਹੋਇਆ ਸੀ। ਮੈਂ ਉਹਨੂੰ ਪੁੱਛਿਆ ਕਿ ਤੇਰੇ ਸਿੱਖ ਬਣਨ ਦਾ ਕਾਰਨ ਕੀ ਸੀ? ਉਹਨੇ ਸਿੱਧੇ ਲਫ਼ਜ਼ਾਂ 'ਚ ਮੈਨੂੰ ਇਹ ਗੱਲ ਦੱਸੀ, ਕਹਿੰਦਾ ਕਿ ਮੈਨੂੰ ਕੀਰਤਨ ਨੇ ਸਿੱਖ ਬਣਾਇਆ। ਤੇ ਮੈਂ ਸਵਾਲ ਕੀਤਾ ਵੀ ਕਿਵੇਂ? ਉਹ ਕਹਿੰਦਾ ਮੈਂ ਇੱਕ ਬਾਜ਼ਾਰ 'ਚੋਂ ਗੁਜ਼ਰਦਾ ਸਾਂ ਤੇ ਉੱਥੇ ਮੈਂ ਉਹ ਕੀਰਤਨ ਜਦੋਂ ਸੁਣਿਆ ਤੇ ਮੈਂ ਸੋਚਿਆ ਵੀ ਆਹ ਕੀ ਮਿਊਜ਼ਿਕ ਹੈ, ਜ਼ਿੰਦਗੀ 'ਚ ਬੜਾ ਸੁਣਿਆ ਕਿ ਆਹ ਕੀ ਹੈ, ਹਨਾ। ਤਾਂ ਉਸ ਤੋਂ ਮੈਂ ਸਰਚ ਸ਼ੁਰੂ ਕੀਤੀ, ਸਰਚ ਕੀਤੀ ਤੇ ਮੈਨੂੰ ਪਤਾ ਲੱਗਾ ਵੀ ਅਸਲ ਧਰਮ ਤਾਂ ਇੱਧਰ ਹੈ ਤੇ ਮੈਂ ਕਿੱਧਰ ਫਿਰਨ ਡਿਆ। ਤੇ ਉਹ ਸਿੱਖ ਬਣ ਗਿਆ ਕੀਰਤਨ ਸੁਣ ਕੇ। ਮੈਂ ਖੁਦ ਬਹੁਤ ਸਾਰੀਆਂ ਸੀਡੀਆਂ ਵੰਡੀਆਂ ਨੇ ਗੋਰਿਆਂ ਨੂੰ, ਜਦੋਂ ਸੁਣਦੇ ਨੇ ਤਾਂ ਬੜੇ ਐਕਸਾਈਟਡ ਹੁੰਦੇ ਨੇ ਵੀ ਇੱਦਾਂ ਦਾ ਕੀਰਤਨ ਯਾਰ ਆਹ ਕੀ ਚੀਜ਼ ਹੈ, ਮੈਂ ਲੈ ਸਕਦਾ, ਉਹਨੂੰ ਫ੍ਰੀ ਦੇ ਦੀਆਂ ਨੇ ਅਸੀਂ, ਹਨਾ। ਤੇ ਅਸੀਂ ਕਿਉਂ ਨਹੀਂ ਆਪਣਾ ਚੈਨਲ ਇਹੋ ਜਿਹਾ ਚਲਾਉਂਦੇ? ਹੁਣ ਉਹ ਕੌਣ, ਕਿਸ ਕਿਸਮ ਦੀ ਮਜਬੂਰੀ ਹੈ ਜਾਂ ਕੌਣ ਇਹਦੇ ਪਿੱਛੇ ਹੈ ਜਿਹੜਾ ਅੜਿੱਕਾ ਬਣਦਾ? ਚਲੋ ਅਮਰੀਕਨ ਜਿਹੜੀ ਆਪਣੀ ਸੌਰੀ ਹੈਗੀ ਹੈ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਮ੍ਰਿਤਸਰ ਵਾਲੀ ਹੈਗੀ ਹੈ, ਉਹਦੇ ਤੇ ਇਹ ਦੋਸ਼ ਲੱਗਦੇ ਨੇ, ਕਈ ਸੱਜੇ ਖੱਬੇ ਕਹਿੰਦੇ ਨੇ ਉੱਥੇ ਉਹ ਸਾਰੀ RSS ਦੇ ਅੰਡਰ ਹੈ ਜਾਂ ਜੇ ਆ ਉਹੋ ਜਿਹੇ ਕਈਆਂ ਗੱਲਾਂ ਬਾਤਾਂ ਆਉਂਦੀਆਂ ਨੇ, ਜਦੋਂ ਕਿ ਦਿੱਲੀ ਵਾਸਤੇ ਤਾਂ ਕੋਈ ਇਹੋ ਜਿਹੀ ਕੋਈ ਸਮੱਸਿਆ ਨਹੀਂ। ਹੁਣ ਬਹੁਤ ਸਾਰਾ ਪੈਸਾ ਤੁਸੀਂ ਜਿਹੜਾ ਗੁਰਦੁਆਰੇ ਨੂੰ ਅਪਗ੍ਰੇਡ ਕਰਨ ਵਾਸਤੇ ਲਾਇਆ ਹੈ, ਕਿਉਂ ਨਹੀਂ ਉਹ ਸਾਰਾ ਪੈਸਾ ਜਾਂ ਸਾਰਾ ਤਾਂ ਨਹੀਂ ਜਾਂ ਜਿੰਨਾ ਵੀ ਲੱਗ ਸਕਦਾ ਆਪਣਾ ਚੈਨਲ ਜਿਹੜਾ 24 ਆਵਰ ਕੀਰਤਨ ਦਾ ਹੀ ਘੱਟੋ ਘੱਟ ਹੋਏ, ਜਿਹੜਾ ਕਿ ਸਾਰੀ ਦੁਨੀਆ 'ਚ ਫ੍ਰੀ ਚੱਲੇ, ਜਿਸ ਤਰ੍ਹਾਂ ਕ੍ਰਿਸ਼ਨਾ ਤੇ ਚੱਲਦੇ ਨੇ, ਤੇ ਸਾਨੂੰ ਆਹ ਸਮੱਸਿਆਵਾਂ ਜਿਹੜੀਆਂ ਅਸੀਂ ਹੁਣ ਫੇਸ ਕਰਨ ਡਏ ਹਾਂ, ਇਹ ਸਾਰੀਆਂ ਸਾਡੀਆਂ ਖਤਮ ਹੋ ਸਕਦੀਆਂ ਨੇ। ਮਤਲਬ ਇਸ ਪਾਸੇ ਕਿਉਂ ਧਿਆਨ ਨਹੀਂ ਦਿੱਤਾ ਜਾਂਦਾ? ਇੰਨਾ ਪੈਸਾ ਹੋਣ ਦੇ ਬਾਵਜੂਦ ਇੱਧਰ ਪਾਸੇ ਹੁਣ ਤੱਕ ਕਿਉਂ ਧਿਆਨ ਨਹੀਂ ਦਿੱਤਾ ਗਿਆ?
ਬਹੁਤ ਸੋਹਣਾ ਸਵਾਲ ਕੀਤਾ ਤੁਸੀਂ। ਜਿਹੜਾ ਤੁਹਾਡਾ ਪਹਿਲਾ ਸਵਾਲ ਸੀਗਾ ਵੀ ਪੱਗ ਦੇ ਮਸਲੇ ਨੂੰ ਸਿਰਫ India ਦੇ ਬਾਹਰ ਹੀ ਦੇਖਿਆ ਜਾਂਦਾ ਹੈ, India ਦੇ ਅੰਦਰ ਨਹੀਂ ਦੇਖਿਆ ਜਾਂਦਾ। ਇਹ ਵਾਕਈ ਤੁਹਾਡੀ ਗੱਲ ਸਹੀ ਹੈ ਵੀ ਪੰਜਾਬ ਦੇ ਅੰਦਰ ਤੁਸੀਂ ਵੀ ਪਿਛਲੇ ਕਈ ਸਮੇਂ 'ਚ ਦੇਖਿਆ ਕਿ ਸਿੱਖਾਂ ਦੀਆਂ ਪੱਗਾਂ ਪੰਜਾਬ ਦੇ ਅੰਦਰ ਹੀ ਪੰਜਾਬ ਪੁਲਿਸ ਵੱਲੋਂ ਰੋਲੀਆਂ ਜਾਂਦੀਆਂ ਨੇ ਔਰ ਕੋਈ ਐਕਸ਼ਨ ਨਹੀਂ ਹੁੰਦਾ, ਤੇ ਇਹੀ ਚੀਜ਼ ਮੀਡੀਆ ਦੇ ਅੰਦਰ ਬਾਹਰ ਵੀ ਵਿਖਾਈ ਜਾਂਦੀ ਹੈ, ਜਿਹਦਾ ਕਾਫੀ ਮਾੜਾ ਇੰਪੈਕਟ ਹੁੰਦਾ ਹੈ।
ਰੋਲੀਆਂ ਜਾਂਦੀਆਂ, ਬਿਲਕੁਲ, ਹਾਂਜੀ।
ਇਹ ਗੱਲ ਮੈਂ ਹੁਣੀ ਵੀ ਕਹੀ ਸੀ Conference ਦੇ ਅੰਦਰ ਵੀ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਇੰਸਟਰਕਸ਼ਨ ਜਾਰੀ ਕਰਨੀਆਂ ਚਾਹੀਦੀਆਂ ਨੇ ਵੀ ਤੁਸੀਂ ਸਿੱਖਾਂ ਦੀਆਂ ਪੱਗਾਂ ਤੇ ਰਿਲੀਜੀਅਸ ਉਸ ਤੇ ਅਟੈਕ ਨਹੀਂ ਕਰਨਾ।
ਠੀਕ ਹੈ ਜੀ।
ਜਿੱਦਾਂ ਤੁਸੀਂ ਜਸਪਾਲ ਸਿੰਘ ਦਾ ਕੇਸ ਦੇਖਿਆ ਸੀ, ਸਾਨੂੰ ਪ੍ਰੋਟੈਸਟ ਦੇ ਦੌਰਾਨ ਸਿਰਫ ਕੋਈ ਮੁੰਡਾ ਮਰਿਆ, ਕੋਈ ਹੋਰ ਨਹੀਂ ਮਰਦਾ।
ਹਾਂਜੀ ਹਾਂਜੀ
ਸ਼ਿਵ ਸੈਨਾ ਦਾ ਇੰਨਾ ਬੰਦਾ ਪ੍ਰੋਟੈਸਟ ਕਰ ਰਿਹਾ ਸੀ, ਕੋਈ ਨਹੀਂ ਮਰਦਾ।
ਹਾਂਜੀ, ਕੋਈ ਨਹੀਂ ਮਰਦਾ। ਹਾਂਜੀ,
ਭਾਵੇਂ ਲੁਧਿਆਣਾ ਗੋਲੀ ਕਾਂਡ ਹੋਵੇ, ਉਹਦੇ ਅੰਦਰ ਵੀ ਸਿੱਖ ਹੀ ਮਾਰਿਆ ਗਿਆ। ਇਹ ਚੀਜ਼ਾਂ ਕੀ ਕਹਿੰਦੇ ਨੇ, India ਦੇ ਅੰਦਰ ਅਜੇ ਵੀ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਨੇ।
ਬਿਲਕੁਲ ਦਰੁਸਤ।
ਇੱਕ ਪ੍ਰੋਬਲਮ ਜਿਹੜੀ ਸਰਦਾਰ ਪਰਮਜੀਤ ਸਰਨਾ ਪਰਸਿਊ ਕਰ ਰਹੇ ਸਨ ਬਲੈਕ ਲਿਸਟ ਵਾਲੀ, ਜਿਹਦੇ ਅੰਦਰ ਉਹਨਾਂ ਨੇ ਅਚੀਵਮੈਂਟ ਵੀ ਹਾਸਲ ਕੀਤੀ ਹੈ।
ਹਾਂਜੀ,
ਜਿੰਨੇ ਵੀ ਕਾਲੀ ਸੂਚੀ ਸਿੱਖਾਂ ਦੀ ਬਣੀ ਹੋਈ ਸੀ 1984 ਤੋਂ ਪਹਿਲਾਂ ਜਾਂ ਬਾਅਦ ਦੀ, ਉਹਦੇ ਵਿੱਚ ਕਾਫੀ ਹੱਦ ਤੱਕ ਲਿਸਟ ਦੇ ਖਤਮ ਕਰਾਉਣ 'ਚ ਉਹਨਾਂ ਨੇ ਕੰਮ ਕੀਤਾ। ਇੱਕ ਹੁਣੇ ਕੈਬਨਿਟ ਨੇ ਪਾਸ ਕੀਤਾ ਹੈ ਆਨੰਦ ਮੈਰਿਜ ਐਕਟ ਦਾ ਮਸਲਾ, ਜੋ ਕਨਸਟੀਟਿਊਸ਼ਨਲ ਰਾਈਟ ਹੈ, ਜਨਮ ਸਿੱਧ ਅਧਿਕਾਰ ਹੈ ਸਿੱਖ ਦਾ ਵੀ ਆਪਣੀ ਮੈਰਿਜ ਨੂੰ ਐਜ਼ ਅ ਸਿੱਖ ਹੀ ਰਜਿਸਟਰ ਕਰਾਵੇ, ਨਾ ਕਿ ਉਹ ਹਿੰਦੂ ਦੇ ਅੰਡਰ ਰਜਿਸਟਰ ਕਰਾਵੇ। ਇਹ ਇੱਕ ਅਸੀਂ ਥੋੜ੍ਹੀ ਬਹੁਤ ਜਿੱਤ ਹਾਸਲ ਕੀਤੀ ਹੈ ਔਰ ਉਸ ਰਾਹ 'ਤੇ ਹੈਗੇ ਆ।
ਠੀਕ ਹੈ ਜੀ।
ਤੀਜਾ ਮਸਲਾ ਜਿਹੜਾ ਅਫਗਾਨੀ ਸਿੱਖ ਜਿਹੜੇ ਰੀਲੋਕੇਟ ਹੋ ਕੇ ਅਫਗਾਨਿਸਤਾਨ ਤੋਂ India ਗਏ ਸਨ, ਜਾ ਕੇ ਵਸ ਗਏ ਸਨ, ਉਹਨਾਂ ਨੂੰ 20-20 ਸਾਲ ਵਸਦੇ ਹੋ ਗਏ, ਉਹਨਾਂ ਨੂੰ ਨੈਸ਼ਨੈਲਿਟੀ ਨਹੀਂ ਮਿਲੀ।
ਹਾਂਜੀ
ਉਹ ਮਸਲਾ ਵੀ ਹੋਮ ਮਿਨਿਸਟਰੀ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪਰਮਜੀਤ ਸਰਨਾ ਦੀ ਰਹਿਨੁਮਾਈ 'ਚ ਪ੍ਰੋਸੀਡ ਕਰ ਰਹੀ ਹੈ ਵੀ ਤੁਸੀਂ ਬਾਹਰ ਵੀ ਵੇਖੋ, ਜੇ 5-10 ਸਾਲ ਬੰਦਾ ਬਾਹਰ ਰਹਿ ਜਾਂਦਾ ਤਾਂ ਉਹ ਸਿਟੀਜ਼ਨਸ਼ਿਪ ਲਈ ਅਪਲਾਈ ਕਰ ਸਕਦਾ, ਗ੍ਰੀਨ ਕਾਰਡ ਲਈ ਅਪਲਾਈ ਕਰ ਸਕਦਾ। ਪਰ ਬੜੀ ਨਮੋਸ਼ੀ ਦੀ ਗੱਲ ਹੈ ਵੀ India ਦੇ ਅੰਦਰ 20-20 ਸਾਲ ਰਹਿੰਦਿਆਂ ਹੋ ਗਏ ਅਫਗਾਨੀ ਸਿੱਖਾਂ ਨੂੰ, ਉਹਨਾਂ ਨੂੰ ਅਜੇ ਵੀ ਨੈਸ਼ਨੈਲਿਟੀ ਨਹੀਂ ਮਿਲੀ, ਜਦਕਿ ਜਿਹੜੇ ਬਾਹਰ ਆ ਗਏ ਸਨ ਲੰਡਨ ਵਗੈਰਾ, ਉਹਨਾਂ ਨੂੰ ਉੱਥੇ ਜਾ ਕੇ ਮਿਲ ਗਈ ਹੈ।
ਹਾਂਜੀ ਹਾਂਜੀ ਹਾਂਜੀ
ਇਹ ਕਾਫੀ ਵਿਦਇਨ India ਵੀ ਮਸਲੇ ਨੇ ਜਿਹੜੇ ਅਸੀਂ ਪੈਰਵੀ ਕਰਦੇ ਹਾਂ ਤੇ ਬਾਹਰ ਵੀ।
ਹਾਂਜੀ
ਜਿਹੜਾ ਤੁਹਾਡਾ ਆਖਰੀ ਸਵਾਲ ਸੀਗਾ ਬਈ ਸਾਨੂੰ ਆਪਣਾ ਚੈਨਲ ਬਣਾਉਣਾ ਚਾਹੀਦਾ, ਡੈਫੀਨੇਟਲੀ SGPC ਕੋਲ ਜੋ ਬਜਟ ਹੈ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਈ ਗੁਣਾ ਵਾਧੂ ਹੈ।
ਜੀ, ਮੈਂ ਇਹ ਸਵਾਲ ਉਹਨਾਂ ਨੂੰ ਵੀ ਪੁੱਛਣਾ ਹੈ, ਮੇਰਾ ਇਹ ਜਦੋਂ ਮੇਰਾ ਇੰਟਰਵਿਊ।
ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਉਹਨਾਂ ਦਾ 10% ਵੀ ਬਜਟ ਨਹੀਂ ਹੈ। ਅਸੀਂ ਕਈ ਵਾਰੀ ਸੋਚਦੇ ਹਾਂ ਸਾਡੀ ਚਾਹਤ ਹੈ, ਫਿਰ ਵੀ ਅਸੀਂ ਚੜ੍ਹਦੀ ਕਲਾ ਚੈਨਲ ਵਰਗਿਆਂ ਨੂੰ ਸਪੋਰਟ ਕਰਕੇ ਆਪਣੀ ਗੱਲ ਬਾਹਰ ਤੱਕ ਪਹੁੰਚਾਉਂਦੇ ਹਾਂ, ਜਾਂ ਸਿੱਖ ਚੈਨਲ ਜਿਸ ਤਰ੍ਹਾਂ UK ਦੇ ਅੰਦਰ ਹੈ, ਉਹਨਾਂ ਨੂੰ ਸਪੋਰਟ ਕਰਕੇ ਅਸੀਂ ਬਾਹਰ ਆਪਣੀ ਗੱਲ ਪਹੁੰਚਾਉਂਦੇ ਹਾਂ।
ਕੀ ਤੁਸੀਂ ਮਤਲਬ ਤੁਹਾਨੂੰ ਹੁਣ ਜਿਹੜਾ ਮੈਂ ਸਵਾਲ ਤੁਹਾਡੇ ਸਾਹਮਣੇ ਰੱਖਿਆ, ਟੀਵੀ ਸਟੇਸ਼ਨ ਚਲਾਉਣ ਦਾ, ਤੁਹਾਡੇ ਸਾਹਮਣੇ ਸਾਰਾ ਸਾਰਾ ਕੁਛ ਇੱਥੇ ਹੈਗਾ, ਇੱਕ ਮਤਲਬ ਉਹ ਕੰਮ ਹੋ ਸਕਦਾ ਹੈ ਦੁਨੀਆ ਭਰ ਤੋਂ। ਜਦੋਂ 911 ਵਾਪਰਿਆ ਹੈ, ਮੈਂ ਵੀ ਇੱਕ ਘਟਨਾ ਦਾ ਸ਼ਿਕਾਰ ਹੋਇਆ, ਪੁਲਿਸ ਕੋਲ ਰਿਪੋਰਟ ਪਹੁੰਚੀ, ਪੁਲਿਸ ਨੇ ਆਖਿਆ ਕਿ ਤੂੰ ਗਵਾਹ ਨੂੰ ਪਛਾਣ ਲਏਗਾ, ਜਿਹਨੇ ਜੋ ਵੀ ਘਟਨਾ ਵਾਪਰੀ ਨੂੰ ਪਛਾਣ ਲਏਗਾ। ਮੈਂ ਉਹਨੂੰ ਆਖਿਆ ਕਿ ਇਸ ਨਾਲ ਸਾਡਾ ਮਸਲਾ ਹੱਲ ਨਹੀਂ ਹੁੰਦਾ, ਲੋਕਾਂ ਨੂੰ ਦੱਸੋ ਕਿ ਅਸੀਂ ਅੱਤਵਾਦੀ ਨਹੀਂ ਜਾਂ ਅਸੀਂ ਉਸਾਮਾ ਬਿਨ ਲਾਦੇਨ ਦੇ ਚੇਲੇ ਨਹੀਂ, ਅਸੀਂ ਸਿੱਖ ਹਾਂ, ਤੇ ਤੁਸੀਂ ਇਹਦੇ ਬਾਰੇ ਕੋਈ ਉਪਰਾਲਾ ਕਰੋ। ਤਾਂ ਉਹਨਾਂ ਨੇ ਮੇਰੀ ਇੱਕ ਅਰੇਂਜਮੈਂਟ ਕੀਤਾ, ਇੱਕ ਇੰਟਰਵਿਊ ਸਿਆਟਲ ਟਾਈਮ ਵਾਲਿਆਂ ਨਾਲ, ਇੱਕ ਘੰਟਾ ਉਹਨਾਂ ਨੇ ਮੈਨੂੰ ਇੰਟਰਵਿਊ ਕੀਤਾ, ਉਹਨੂੰ ਮੈਂ ਦੱਸਿਆ ਸਾਰਾ ਕੁਛ। ਜਦੋਂ ਉਹਨਾਂ ਨੇ ਫਿਰ ਅਗਲੇ ਦਿਨ ਅਖਬਾਰ 'ਤੇ ਲਿਖਿਆ, ਸਭ ਕੁਛ ਸਾਡਾ ਵਾਪਸ ਆ ਗਿਆ। ਫਿਰ ਅਸੀਂ ਉਹਨੂੰ ਇਨਵਾਈਟ ਕੀਤਾ, ਜਿਹੜਾ ਐਡੀਟੋਰੀਅਲ ਰਾਈਟਰ ਸੀਗਾ, ਡੈਨਿਸ ਡਿੱਕੀ ਉਹਦਾ ਨਾਂ ਸੀ, ਉਹਨੂੰ ਇਨਵਾਈਟ ਕੀਤਾ ਗੁਰਦੁਆਰਾ ਸਾਹਿਬ ਤੇ ਉਹਨੂੰ ਮੈਂ ਜਦੋਂ ਵਿਖਾ ਲਿਆ ਪਿਆ ਸਾਡਾ ਰਿਲੀਜੀਅਸ ਬੁੱਕ ਹੈ ਕਿ ਗੁਰੂ ਗ੍ਰੰਥ ਸਾਹਿਬ ਹੈ, ਜਦੋਂ ਉਹਨਾਂ ਨੂੰ ਮੈਂ ਵਿਖਾ ਲਿਆ ਤੇ ਉਹ ਹੈਰਾਨ ਹੋ ਗਿਆ ਕਿ ਅੱਜ ਤੱਕ ਤੁਸੀਂ ਲੋਕਾਂ ਨੂੰ ਦੱਸ ਨਹੀਂ ਸਕੇ। ਮੇਰਾ ਸਵਾਲ ਸਿਰਫ ਤੁਹਾਨੂੰ ਵਾਰ-ਵਾਰ ਇਹ ਹੋਇਆ ਕਿ ਜੇ ਮੀਡੀਆ ਨੇ ਸਾਨੂੰ ਇੰਨਾ ਕੁ ਛਪਣ ਦੇ ਕਾਰਨ ਕਈਆਂ ਲੋਕਾਂ ਨੇ ਅਗਲੇ ਦਿਨ ਸਾਡੇ ਕੋਲ ਮਾਫੀ ਮੰਗੀ ਕਿ ਤੁਹਾਡੇ ਨਾਲ ਵੀ ਕੁਛ ਇਹੋ ਜਿਹਾ ਵਾਪਰਿਆ ਤੇ ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਹਾਂ। ਤੇ ਮੈਂ ਸਾਰਾ ਦੋਸ਼ ਆਪਣੇ ਆਪਣੇ ਲੀਡਰਾਂ ਨੂੰ ਜਾਂ ਆਪਣੇ ਜਿਹੜੇ ਜ਼ਿੰਮੇਵਾਰ ਬੰਦੇ ਉਹਨਾਂ ਨੂੰ ਇਸ ਗੱਲ ਦਾ ਦੇਣਾ ਕਿ ਅਸੀਂ ਲੋਕਾਂ ਨੂੰ ਦੱਸ ਹੀ ਨਹੀਂ ਸਕੇ ਕਿ ਸਾਡਾ ਇੱਦਾਂ ਦਾ ਦਰਬਾਰ ਸਾਹਿਬ। ਇੱਥੇ ਇੱਕ ਆਰਟੀਕਲ ਲਿਖਿਆ ਗਿਆ ਨਿਊਯਾਰਕ ਟਾਈਮ ਵੱਲੋਂ, ਇੱਕ ਕਾਲੀ ਨੇ ਲਿਖਿਆ। ਉਹ ਜਦੋਂ ਉੱਥੇ ਗਈ ਤੇ ਉਹਨੇ ਵੇਖਿਆ ਕਿ ਜੇ ਦੁਨੀਆ 'ਚ ਸ਼ਾਂਤੀ ਤੇ ਭੋਜਨ ਮੁਫਤ ਮਿਲਦਾ ਤਾਂ ਹਰਿਮੰਦਰ ਸਾਹਿਬ ਹੈ। ਤੇ ਅਸੀਂ ਅਜੇ ਤੱਕ ਲੋਕਾਂ ਨੂੰ ਦੱਸ ਹੀ ਨਹੀਂ ਸਕੇ, ਇੱਕ ਆਰਟੀਕਲ ਹੀ ਸਿਰਫ ਇਹੀ ਰਹਿ ਗਏ ਆ। ਮੇਰਾ ਮਤਲਬ ਮੈਂ ਫਿਰ ਉੱਥੇ ਗੱਲ ਘੁੰਮ ਕੇ ਆਉਣਾ ਕਿ ਕੀ ਤੁਸੀਂ ਆਪਣੇ ਤੌਰ ਤੇ ਕੋਈ ਉਪਰਾਲਾ ਕਰ ਸਕਦੇ ਹੋ, ਉਹਨਾਂ ਨੂੰ ਦੱਸ ਸਕਦੇ ਹੋ, ਸ਼੍ਰੋਮਣੀ ਕਮੇਟੀ ਤੇ ਪਾ ਸਕਦੇ ਹੋ ਇਹੋ ਜਿਹਾ ਜ਼ੋਰ ਕਿ ਜਾਂ ਉਹ ਜਿਹੜਾ ਸਟਿਲ ਉਹਨਾਂ ਨੇ ਕੀਤਾ ਫਿਰ ਐਗਰੀਮੈਂਟ ਉਹੋ ਜਿਹਾ ਜਿਹੜੀ ਉਹ ਜਿਹਦੇ ਤੇ ਅੱਗੇ ਗਬਨ ਦਾ ਕਾਫੀ ਵੱਡਾ ਦੋਸ਼ ਲੱਗਾ ਕਿ 50 ਲੱਖ ਰੁਪਈਆ, ਫਿਰ ਇੱਕ 50 ਕਰੋੜ ਰੁਪਈਆ ਖਾ ਗਏ ਨੇ ਵਿੱਚੋਂ ਹੀ, ਜਿਹਦੇ ਤੇ ਮੱਕੜ ਸਾਹਿਬ ਉਹਨਾਂ ਨੇ ਮੁੜ ਕੇ ਬਿਆਨ ਵੀ ਦਿੱਤਾ ਵੀ ਚਲੋ ਅੱਗੋਂ ਅਸੀਂ ਗੌਰ ਕਰਾਂਗੇ, ਪਿਛਲਾ ਜੋ ਹੋ ਗਿਆ ਹੋ ਗਿਆ, ਤੇ ਫਿਰ ਅੱਗੋਂ ਕੰਟਰੈਕਟ ਹਰਿਮੰਦਰ ਸਾਹਿਬ ਦਾ ਉਹਨਾਂ ਨੂੰ ਦਿੱਤਾ ਜਾ ਰਿਹਾ, ਜਾਂ ਕੋਈ ਇੱਦਾਂ ਦਾ ਕੋਈ ਤੁਹਾਡੇ ਕੋਲ ਕੋਈ ਸਾਧਨ ਹੈਗਾ ਕਿ ਉਹਨਾਂ ਨੂੰ ਤੁਸੀਂ ਫੋਰਸ ਕਰ ਸਕੋ ਤੇ ਵੀ ਆਹ ਕੰਮ ਕਰਨ ਵਾਲਾ ਹੈਗਾ, ਕੁਛ ਉਪਰਾਲਾ ਇੱਦਾਂ ਦਾ ਹੋ ਸਕੇਗਾ ਕਿ ਨਹੀਂ?
ਦਿੱਲੀ ਦੇ ਸਿੱਖ ਜਿਹੜੇ ਨੇ ਜਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਮੇਂ-ਸਮੇਂ ਸਿਰ ਕੀ ਕਹਿੰਦੇ ਨੇ ਆਪਣੀ ਗੱਲ ਰੱਖਦੀ ਰਹਿੰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ, ਕਿਉਂਕਿ ਉਹ ਆਪਣੇ ਆਪ ਨੂੰ ਦਾਅਵਾ ਕਰਦੇ ਨੇ ਕਿ ਅਸੀਂ ਪ੍ਰਮੁੱਖ ਜਥੇਬੰਦੀ ਹਾਂ, ਸ਼੍ਰੋਮਣੀ ਜਥੇਬੰਦੀ ਹਾਂ ਸਿੱਖਾਂ ਦੀ, ਜੋ ਵਰਲਡ ਵਾਈਡ ਨੁਮਾਇੰਦਗੀ ਕਰਦੇ ਹਾਂ।
ਹਾਂਜੀ।
ਪਰ ਮੈਨੂੰ ਨਹੀਂ ਲੱਗਦਾ, ਪਿਛਲੇ 2008 ਵਿੱਚ ਜਦੋਂ ਮੈਂ ਅਮਰੀਕਾ ਆਇਆ ਤਾਂ ਵੀ ਜਸ ਪੰਜਾਬੀ ਦੇ ਉੱਪਰ ਅਰਦਾਸ ਦਾ ਪ੍ਰੋਗਰਾਮ ਸੀਗਾ ਤੇ ਜੋ ਲੋਕਾਂ ਦੇ ਇੱਥੇ ਦੇ ਸਵਾਲ ਸਨ, ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਾਫੀ ਉੱਚਾ ਸਮਝਦੇ ਨੇ ਤੇ ਕਾਫੀ ਕੀ ਕਹਿੰਦੇ ਨੇ ਅੱਗੇ ਸਮਝਦੇ ਨੇ ਐਸਜੀਪੀਸੀ ਤੋਂ, ਜੋ ਉਹਨਾਂ ਨੇ ਕੰਮ ਧਰਮ ਪ੍ਰਚਾਰ ਦੇ ਖੇਤਰ ਵਿੱਚ ਕੀਤੇ, ਸਿੱਖਾਂ ਦੀ ਰਹਿਨੁਮਾਈ ਹਰ ਕੇਸ ਵਿੱਚ ਕੀਤੀ, ਭਾਵੇਂ ਦਵਿੰਦਰਪਾਲ ਸਿੰਘ ਭੁੱਲਰ ਦੀ ਹੋਵੇ।
ਹਾਂਜੀ। ਹਾਂਜੀ ਹਾਂਜੀ ਕੁਛ ਹਾਂਜੀ ਹਾਂਜੀ।
ਦੇਖੋ, ਅਸੀਂ ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ ਵਿੱਚ ਜਿੰਨੀ ਪੈਰਵੀ ਕੀਤੀ ਹੈ, ਜਿਹੜੀ ਗੱਲ ਐਕਚੁਅਲ ਸਟੋਰੀ ਹੈ ਦਵਿੰਦਰਪਾਲ ਸਿੰਘ ਭੁੱਲਰ ਦੀ, ਉਹ ਲੋਕਾਂ ਤੱਕ ਅਜੇ ਤੱਕ ਸਿੱਖਾਂ ਨੂੰ ਨਹੀਂ ਪਤਾ ਵੀ ਉਹਦੇ ਨਾਲ ਹੋਇਆ ਕੀ ਹੈ। ਲੋਕੀ ਉਹਨੂੰ ਸਿਰਫ ਇੱਕ ਅੱਤਵਾਦੀ ਸਮਝਦੇ ਨੇ, ਪਰ ਉਹਦੇ ਹਾਲਾਤ ਕਦੀ ਨਹੀਂ ਜਾਣੇ ਕਿਸੇ ਨੇ।
ਹਾਂਜੀ। ਜੀ।
ਅਸੀਂ ਇੱਕ ਬਹੁਤ ਵਧੀਆ ਪੈਂਫਲੇਟ ਲੈ ਕੇ ਲੋਕਾਂ ਐਮਪੀਜ਼ ਨੂੰ, advocate, senior advocate for Supreme Court ਤੇ ਹਾਈ ਕੋਰਟ ਨੂੰ ਦਿੱਤੀ ਹੈ ਪਰਮਜੀਤ ਸਿੰਘ ਸਰਨਾ ਦੇ ਨਾਂ ਹੇਠ, ਕਿ ਉਹਦੇ ਨਾਲ ਵਾਪਰਿਆ ਕੀ ਹੈ।
ਹਾਂਜੀ ਹਾਂਜੀ। ਕਰੈਕਟ, ਹਾਂਜੀ। ਹਾਂਜੀ, ਠੀਕ ਹੈ।
ਹੁਣ ਉਹੀਓ ਸੁਮੇਧ ਸੈਣੀ ਹੈ ਜਿਹਨੂੰ ਪੰਜਾਬ ਦੇ ਅੰਦਰ ਪੁਲਿਸ ਮੁਖੀ ਲਗਾਇਆ ਗਿਆ, ਜਿਹਨੇ ਕੀ ਕਹਿੰਦੇ ਨੇ ਉਸ ਟਾਈਮ ਸਿੱਖ ਨੌਜਵਾਨ ਮਾਰੇ, ਫਰਜ਼ੀ ਮੁਕਾਬਲੇ ਬਣਾਏ।
ਹਾਂਜੀ ਹਾਂਜੀ। ਹਾਂਜੀ।
ਦਵਿੰਦਰਪਾਲ ਸਿੰਘ ਭੁੱਲਰ ਦੇ ਕੇਸ ਵਿੱਚ ਵੀ ਇਹਨਾਂ ਦੇ ਪਰਿਵਾਰ ਨੂੰ, ਪਿਓ ਨੂੰ ਤੇ ਮਾਸੜ ਨੂੰ ਮਾਰਨ ਵਾਲਾ ਵੀ ਇਹੀਓ ਸ਼ਖਸ ਸੀਗਾ।
ਬਿਲਕੁਲ, ਹਾਂਜੀ। ਉਹ
ਸਾਰਾ ਸੁਖਬੀਰ ਬਾਦਲ ਨੇ ਰਾਮ ਜੇਠਮਲਾਨੀ ਦੇ ਥਰੂ ਸਾਰੀ ਰਹਿਨੁਮਾਈ ਦੇ ਕੇਸ ਦੀ ਕੀਤੀ।
ਹਾਂਜੀ।
ਅੱਜ ਉਹਨੂੰ ਆਨਰ ਕਰਕੇ ਪੁਲਿਸ ਮੁਖੀ ਥਾਪ ਦਿੱਤਾ ਗਿਆ, ਜੋ ਕਿ ਬਹੁਤ ਹੀ ਸਿੱਖ ਕੌਮ ਲਈ ਮੰਦਭਾਗਾ ਹੈ। ਇਸ ਤੋਂ ਇਲਾਵਾ ਇੱਕ ਵਿਜ਼ਨ ਮੈਂ ਇੱਥੇ ਲੈ ਕੇ ਆਇਆ, ਜੋ ਇੱਥੇ ਦੀ ਜਥੇਬੰਦੀਆਂ ਨਾਲ ਸ਼ਾਇਦ ਅੱਜ ਸ਼ਾਮ ਦੀ ਅਸੀਂ Meeting ਰੱਖਣ ਦੀ ਗੱਲ ਕੀਤੀ ਹੈ, ਵੀ ਅਸੀਂ 25 ਸਾਲ ਅੱਗੇ ਦਾ ਵਿਜ਼ਨ ਬਣਾਈਏ ਕਿ ਸਾਡਾ ਨੌਜਵਾਨ ਅੱਗੇ ਆਉਣ ਵਾਲੇ 5 ਸਾਲਾਂ 'ਚ, 10 ਸਾਲਾਂ 'ਚ, 15 ਸਾਲਾਂ 'ਚ, 20 ਸਾਲਾਂ 'ਚ ਕਿੱਥੇ ਦੇਖਣਾ ਚਾਹੁੰਦੇ ਹਾਂ ਅਸੀਂ ਆਪਣੇ ਸਿੱਖੀ ਨੂੰ ਜਾਂ ਸਿੱਖੀ ਨੂੰ, ਸਿੱਖਾਂ ਨੂੰ, ਨੌਜਵਾਨਾਂ ਨੂੰ।
ਹਾਂਜੀ। ਠੀਕ ਹੈ।
ਅਸੀਂ ਕੀ ਉਹਨਾਂ ਦੀ ਫਾਈਨੈਂਸ਼ੀਅਲੀ, ਇਕਨੋਮਿਕਲੀ ਕਾਉਂਸਲਿੰਗ ਰਾਹੀਂ ਉਹਦੀ ਹੈਲਪ ਕਰ ਸਕਦੇ ਹਾਂ।
ਠੀਕ ਹੈ ਜੀ।
ਇਹ ਸਾਨੂੰ ਨੈਟਵਰਕਿੰਗ ਕਰਕੇ, ਡਾਟਾ ਇਕੱਠਾ ਕਰਕੇ ਆਪਣੀ ਕੌਮ ਲਈ ਕੰਮ ਕਰਨਾ ਚਾਹੀਦਾ। ਮੇਰੇ ਖਿਆਲ ਕੋਈ ਵੀ ਜਥੇਬੰਦੀ ਇਸ ਚੀਜ਼ ਦੇ ਉੱਪਰ ਕੰਮ ਨਹੀਂ ਕਰ ਰਹੀ, ਉਹਨਾਂ ਦਾ ਕੋਈ ਵਿਜ਼ਨ ਹੀ ਨਹੀਂ ਹੈ ਕਿ 10 ਸਾਲ ਬਾਅਦ ਜਾਂ 20 ਸਾਲ ਬਾਅਦ ਉਹ ਕਿੱਥੇ ਸਿੱਖੀ ਨੂੰ ਵੇਖਣਾ ਚਾਹੁੰਦੇ ਨੇ।
ਠੀਕ ਹੈ।
ਇਹ ਉਪਰਾਲਾ United Sikhs ਤੇ ਹੋਰ ਜਥੇਬੰਦੀਆਂ ਨਾਲ ਅੱਜ ਸ਼ਾਮ ਦੀ Meeting ਵਿੱਚ ਅਸੀਂ ਕਰਨ ਦੀ ਗੱਲ ਕਰਾਂਗੇ।
ਠੀਕ ਹੈ। ਇੱਕ ਹੁਣੇ ਹੁਣੇ ਮੇਰੇ ਇੱਕ ਗੱਲ ਵੈਬਸਾਈਟ ਇੱਕ ਧਿਆਨ ਮੇਰੇ 'ਚ ਆਈ ਹੈ।
ਉਹਦਾ ਐਗਜ਼ੈਕਟ ਐਡਰੈਸ ਤਾਂ ਮੈਨੂੰ ਭੁੱਲ ਗਿਆ ਹੁਣ ਕੀ ਹੈ। ਉਹਦੇ ਵਿੱਚ ਉਹਨਾਂ ਨੇ ਨਵਾਂ ਕੰਮ ਇੱਕ ਇਹ ਕੀਤਾ ਹੈ ਕਿ ਦਸਮ ਗ੍ਰੰਥ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੋਨਾਂ ਦੀ ਬਾਣੀ ਇਕੱਠੀ ਸੁੱਟ ਕੇ ਤੇ ਉਹਦਾ ਇੱਕ ਸਰਚ ਇੰਜਣ ਲਾਤਾ ਹੈ। ਉਹ ਇੱਕ ਸਰਚ ਇੰਜਣ, ਜੋ ਤੁਸੀਂ ਉਹਦੇ ਨਾਲ ਕੋਈ ਵੀ ਚੀਜ਼ ਸਰਚ ਕਰਦੇ ਹੋ, ਉਹਦੇ ਵਿੱਚ ਹੀ ਉਹ ਦਸਮ ਗ੍ਰੰਥ ਵਾਲਾ ਜੋ ਕੁਝ ਵੀ ਹੈਗਾ, ਚਰਿੱਤਰ ਉਪਾਖਿਆਨ ਦਾ ਜੋ ਵੀ ਉਹ ਉਹਦੇ 'ਚ, ਮੈਂ ਨਹੀਂ ਕਹਿ ਸਕਦਾ ਕਿੰਨਾ ਕੁ ਉਹ 'ਚ ਲਿਖਿਆ, ਤੁਸੀਂ ਜਾਣਦੇ ਹੋ ਸਾਰੇ, ਹੈ ਨਾ, ਗੰਦਮੰਦ ਜਿਹਾ, ਉਹ ਸਾਰਾ ਉਹਦੇ ਨਾਲ ਆਉਣ ਲੱਗ ਪਿਆ। ਕੀ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਦਿੱਲੀ ਵੱਲੋਂ ਇਹੋ ਜਿਹਾ ਕੋਈ ਉਪਰਾਲਾ ਕੀਤਾ ਜਾ ਰਿਹਾ ਕਿ ਇਹੋ ਜਿਹੇ ਲੋਕ ਜਿਹੜੇ ਇੱਦਾਂ ਦੀਆਂ ਵੈਬਸਾਈਟਾਂ ਤਿਆਰ ਕਰਦੇ, ਉਹਨਾਂ ਤੇ ਕੋਈ ਠੱਲ ਪਾਈ ਜਾ ਸਕਦੀ ਹੈ ਕਿ ਨਹੀਂ ਹੋ ਸਕੇਗਾ ਇਹ ਜਿਹੜਾ ਮਰਜ਼ੀ ਜੋ?
ਨਹੀਂ ਹੋ ਸਕਦਾ, ਸਾਡੀ ਨੌਲੇਜ 'ਚ ਅਜੇ ਤੱਕ ਇਹ ਨਹੀਂ ਆਇਆ, ਤੁਹਾਡੇ ਵੱਲੋਂ ਪਤਾ ਲੱਗ ਰਿਹਾ, ਪਰ ਜੇ ਸਾਨੂੰ ਪੂਰਾ ਪਤਾ ਲੱਗੇਗਾ ਕਿਹੜੀ ਵੈਬਸਾਈਟ ਕਰ ਰਹੀ ਹੈ, ਅਸੀਂ ਸਾਈਬਰ ਕ੍ਰਾਈਮ ਦੇ ਅੰਡਰ ਇਹ ਸ਼ਿਕਾਇਤ ਕਰਕੇ ਇਸ ਚੀਜ਼ ਨੂੰ ਰੁਕਵਾਇਆ ਜਾ ਸਕਦਾ, ਇਮੀਡੀਏਟਲੀ ਰੁਕਵਾਇਆ ਜਾ ਸਕਦਾ।
ਹਾਂਜੀ, ਇਹ ਗੱਲ ਹੋ ਸਕਦੀ ਹੈ। ਠੀਕ ਹੈ, ਤੁਸੀਂ ਮੈਨੂੰ ਆਪਣਾ ਕਾਰਡ ਦੇ ਦਿਓ, ਮੈਂ ਇਸ ਗੱਲ 'ਤੇ ਵੀ ਮੈਂ ਗੌਰ ਕਰਾਂਗਾ।
ਬਿਲਕੁਲ ਹੋ ਸਕਦਾ, ਡੈਫੀਨੇਟਲੀ ਹੋ ਸਕਦਾ। ਹਾਂਜੀ,
ਤੇ ਇਸ ਤੋਂ ਇਲਾਵਾ ਕੋਈ ਹੋਰ ਤੁਸੀਂ ਬਾਹਰਲੇ ਸਿੱਖਾਂ ਕੋਲੋਂ ਕੋਈ ਸਹਿਯੋਗ ਜਾਂ ਚਾਹੁੰਦੇ ਹੋ ਜਾਂ ਕੀ ਕਰ ਸਕਦੇ ਹੋ ਤੁਸੀਂ, ਕੁਛ ਸਾਨੂੰ ਕਹਿਣਾ ਚਾਹੁੰਦੇ ਹੋ, ਕੋਈ ਮੈਸੇਜ ਦੇਣਾ ਚਾਹੁੰਦੇ ਹੋ, ਕੋਈ ਦੱਸੋ।
ਬਾਹਰ ਦੇ ਸਿੱਖਾਂ ਤੋਂ ਇਹੋ ਵੀ ਅਸੀਂ ਯੂਨਾਈਟਿਡ ਹੋ ਕੇ ਆਪਣੇ ਸਿੱਖ ਮਸਲਿਆਂ ਦੀ ਲੜਾਈ ਲੜੀਏ ਤੇ ਕੀ ਕਹਿੰਦੇ ਨੇ, ਨਾਲ ਜਿਹੜੀ ਇਹ ਵਿਜ਼ਨ ਦੀ ਗੱਲ ਕਰਦੇ ਹਾਂ 25 ਸਾਲ ਅਹੈਡ, ਇਹ ਇਸ ਇਸ਼ੂ ਦੇ ਉੱਪਰ, ਇਸ ਪ੍ਰੋਜੈਕਟ ਦੇ ਉੱਪਰ ਰੋਡ ਮੈਪ ਜਿਹੜਾ ਸਾਰੀ ਜਥੇਬੰਦੀਆਂ ਰਲ ਕੇ ਬਣਾਉਣ, ਇਹਦੇ ਉੱਪਰ ਅਸੀਂ ਚਾਹੁੰਦੇ ਹਾਂ ਵੀ ਜਿੰਨੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿੰਨੀ ਸਿੱਖ ਸੰਸਥਾਵਾਂ ਨੇ, ਉਹ ਵਰਕ ਕਰਨ।
ਹਾਂਜੀ,
ਉਹਨਾਂ ਦੀ ਵਿਜ਼ਨ ਹੋਣੀ ਚਾਹੀਦੀ ਹੈ ਵੀ ਸਾਡੇ ਆਉਣ ਵਾਲੇ ਸਮੇਂ 'ਚ ਅਸੀਂ ਸਿੱਖਾਂ ਨੂੰ ਕਿੱਥੇ ਦੇਖਣਾ ਚਾਹੁੰਦੇ ਹਾਂ, ਚਾਹੇ ਉਹ India 'ਚ ਵਸਦਾ ਹੋਵੇ ਜਾਂ India ਤੋਂ ਬਾਹਰ ਵਸਦਾ ਹੋਵੇ। ਉਹਨਾਂ ਦਾ ਬੱਚਾ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਆਉਣ ਵਾਲੇ 10 ਸਾਲਾਂ 'ਚ, 5 ਸਾਲਾਂ 'ਚ ਜਾਂ 15 ਸਾਲਾਂ 'ਚ ਕਿੰਨੇ ਡਾਕਟਰਸ ਬਣ ਰਹੇ ਨੇ, ਕਿੰਨੇ ਨੌਜਵਾਨ ਸਾਡੇ ਇੰਜੀਨੀਅਰ ਵੱਲ ਜਾ ਰਹੇ ਨੇ, ਕਿੰਨੇ ਨੌਜਵਾਨ ਸਾਡੇ IT field ਦੇ ਅੰਦਰ ਜਾ ਰਹੇ ਨੇ, ਕਿੰਨੇ ਨੌਜਵਾਨ ਸਾਡੇ ਬਿਊਰੋਕ੍ਰੇਸੀ ਦੇ ਅੰਦਰ ਕਿਹੜੀ ਕਿਹੜੀ ਕੰਟਰੀਆਂ ਵਿੱਚ ਜਾ ਰਹੇ ਨੇ। ਇਹ ਸਾਡੇ ਕੋਲ ਡਾਟਾ ਹੋਣਾ ਚਾਹੀਦਾ। ਇਸ ਰੋਡ ਮੈਪ ਦੇ ਉੱਪਰ ਸਾਨੂੰ ਕੰਮ ਕਰਨ ਦੀ ਲੋੜ ਹੈਗੀ ਹੈ, ਜੋ ਅਸੀਂ ਕਰਾਂਗੇ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦਾ। ਜੇ ਇੱਕ ਦੋ ਦਿਨ ਹੋਰ ਇੱਥੇ ਤੁਸੀਂ ਹੈਗੇ ਹੋ, ਮੈਂ ਵੀ ਹੈਗਾ, ਸਮਾਂ ਬਣਿਆ ਤਾਂ ਫਿਰ ਬਹਿ ਕੇ ਗੱਲਬਾਤ ਕਰਾਂਗੇ, ਨਹੀਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
ਧੰਨਵਾਦ ਵੀਰ ਜੀ, ਬਹੁਤ ਬਹੁਤ। ਇਹ ਮੈਂ 13 Purewal YouTube ਤੇ ਤੁਸੀਂ ਮੇਰਾ ਚੈਨਲ ਤੇ ਦੇਖ ਸਕਦੇ ਹੋ, 13 Purewal ਪਾ ਕੇ YouTube ਤੇ ਜੋ ਸਰਚ ਕਰੋਗੇ ਤਾਂ 13 13 purewal, ਉਹਦੇ ਵਿੱਚ ਸਾਰੀਆਂ ਮੂਵੀਆਂ ਚੜ੍ਹਦੀਆਂ ਤੇ ਬਾਕੀ you news ਤੇ ਮੈਂ ਖਬਰ ਵੀ ਪਾ ਦੇਣੀ ਹੈ unewstoday.com ਤੇ।
13 ਪੂਰੇ।